ਕੀ ਨਵਜੋਤ ਸਿੰਘ ਸਿੱਧੂ ਮੁੜ ਕਰਨ ਜਾ ਰਿਹਾ ਸਿਆਸਤ ਦੇ ਵਿੱਚ ਰੀਐਂਟਰੀ? ਨਵਜੋਤ ਸਿੰਘ ਸਿੱਧੂ ਦੇ ਪਟਿਆਲੇ ਗੇੜੇ ਕੀ ਕੈਪਟਨ ਦੇ ਲਈ ਖੜੀਆਂ ਕਰ ਰਹੇ ਨੇ ਚੁਣੌਤੀਆਂ? ਕੀ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਦਿਖ ਸਕਦੀ ਹੈ ਸਿੱਧੂ ਤੇ ਕੈਪਟਨ ਦੀ ਟਸਲ ਦੋ ਹਜ਼ਾਰ ਬਾਈ ਵਾਲੀ? ਤੁਸੀਂ ਵੇਖ ਰਹੇ ਹੋ aone punjabi Tv ਤੇ ਮੈਂ ਹਾਂ ਸੁਖ ਭੱਟੀਵਾਲ। ਅੱਜ ਗੱਲ ਕਰਦੇ ਹਾਂ ਪਟਿਆਲਾ ਦੀ ਸਿਆਸਤ ਦੀ। ਪਟਿਆਲਾ ਦੀ ਸਿਆਸਤ ਜਦੋਂ ਜਦੋਂ ਇਲੈਕਸ਼ਨ ਆਉਂਦੀ ਹੈ ਤਾਂ ਗਰਮ ਹੋ ਜਾਂਦੀ ਆ। ਪਟਿਆਲਾ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦਾ ਗੜ੍ਹ ਇਸ ਨੂੰ ਕਿਹਾ ਜਾਂਦਾ ਰਿਹਾ, ਪਰ ਸਮੇਂ-ਸਮੇਂ ਤੇ ਇਹ ਗੜ੍ਹ ਟੁੱਟਦਾ ਵੀ ਰਿਹਾ ਤੇ ਧਰਮਵੀਰ ਗਾਂਧੀ ਹੋਰਾਂ ਦੇ ਵੱਲੋਂ ਕਈ ਵਾਰ ਕੈਪਟਨ ਦੇ ਪਰਿਵਾਰ ਨੂੰ ਇੱਥੋਂ ਚੁਣੌਤੀ ਦਿੱਤੀ ਜਾ ਚੁੱਕੀ ਆ। ਤਾਂ ਨਵਜੋਤ ਸਿੰਘ ਸਿੱਧੂ ਪੰਜਾਬ ਦੀ ਸਿਆਸਤ ਦਾ ਇੱਕ ਸਿਰ ਕੱਢਵਾਂ ਨਾਮ, ਜਦੋਂ ਜਦੋਂ ਸਿਆਸਤ ਦੇ ਵਿੱਚ ਸਰਗਰਮ ਹੁੰਦੇ ਨੇ ਤਾਂ ਵਿਰੋਧੀਆਂ ਦੀਆਂ ਧੜਕਣਾਂ ਵਧਾ ਕੇ ਰੱਖਦੇ ਨੇ। ਤੁਹਾਡੇ ਯਾਦ ਹੋਣਾ, ਬੀਜੇਪੀ ਤੋਂ ਬਾਅਦ ਜਦੋਂ ਕਾਂਗਰਸ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੀ ਐਂਟਰੀ ਹੋਈ ਸੀ ਤਾਂ ਕਿਸ ਢੰਗ ਦੇ ਨਾਲ ਪਹਿਲਾਂ ਬੀਜੇਪੀ ਦੇ ਖੁਲਾਸੇ ਕੀਤੇ ਸੀ, ਥੋੜਾ ਸਮਾਂ ਚੁੱਪ ਰਹਿਣ ਤੋਂ ਬਾਅਦ ਫਿਰ ਕਾਂਗਰਸ ਦੇ ਵਿੱਚ ਕਿਸ ਢੰਗ ਦੇ ਨਾਲ ਖੁਲਾਸੇ ਤੇ ਜਿਹੜਾ ਜੋੜ ਤੋੜ ਦੀ ਰਾਜਨੀਤੀ ਹੋਈ ਸੀ, ਕਹਿ ਸਕਦੇ ਹਾਂ ਕਿ ਖਿਲਾਰੇ ਨਵਜੋਤ ਸਿੰਘ ਸਿੱਧੂ ਤੋਂ ਬਾਅਦ ਪੈ ਗਏ ਸੀ। ਦੋ ਹਜ਼ਾਰ ਬਾਈ ਦੀ ਇਲੈਕਸ਼ਨ ਤੱਕ ਪਹੁੰਚਦੇ ਪਹੁੰਚਦੇ ਅਸਤੀਫਿਆਂ ਦੀ ਝੜੀ ਤੱਕ ਲੱਗ ਗਈ ਸੀ, ਧੜਿਆਂ ਦੇ ਵਿੱਚ ਕਾਂਗਰਸ ਵੰਡੀ ਗਈ ਸੀ। ਉਹੀ ਨਵਜੋਤ ਸਿੰਘ ਸਿੱਧੂ ਕੁਝ ਸਮੇਂ ਤੋਂ ਸਿਆਸਤ ਤੋਂ ਪਰੇ ਚੱਲ ਰਹੇ ਸੀ, ਕ੍ਰਿਕਟ ਦੀ ਕਮੈਂਟਰੀ ਦੇ ਵਿੱਚ ਜਾਂ ਫਿਰ ਜਿਹੜਾ ਸੋਸ਼ਲ ਮੀਡੀਆ ਦੇ ਥਰੂ ਲੋਕਾਂ ਦੇ ਨਾਲ ਜੁੜੇ ਰਹਿੰਦੇ ਸੀ, ਜਾਂ ਫਿਰ ਕਪਿਲ ਦਾ ਸ਼ੋਅ ਦੇ ਵਿੱਚ ਉਹਨਾਂ ਦੀ ਮੁੜ ਐਂਟਰੀ ਸੀ ਜਿਹੜੀ ਉਹ ਹੋ ਗਈ ਇਸੀ, ਜਾਂ ਇੱਕ ਹੋਰ ਵੀ ਸ਼ੋਅ ਦੇ ਰਾਹੀਂ ਦਰਸ਼ਕਾਂ ਦੇ ਰੂਬਰੂ ਨਵਜੋਤ ਸਿੱਧੂ ਜ਼ਰੂਰ ਹੁੰਦੇ ਸੀ, ਪਰ ਸਿਆਸਤ ਤੋਂ ਕਿਨਾਰਾ ਕਰ ਲਿਆ ਸੀ ਉਹਨਾਂ ਦੇ ਵੱਲੋਂ। ਖਾਸ ਕਰਕੇ ਜਦੋਂ ਉਹਨਾਂ ਦੇ ਧਰਮ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਬਿਮਾਰ ਹੋ ਗਏ ਸੀ, ਉਸ ਵਕਤ ਸਿਆਸਤ ਤੋਂ ਬਿਲਕੁਲ ਪਾਸਾ ਵੱਟ ਕੇ ਸਿੱਧੂ ਬਹਿ ਗਏ ਸੀ। ਪਰ ਕੀ ਹੁਣ ਨਵਜੋਤ ਸਿੰਘ ਸਿੱਧੂ ਜਾਂ ਫਿਰ ਕਹਿ ਸਕਦੇ ਹਾਂ ਕਿ ਸਿੱਧੂ ਜੋੜਾ ਮੁੜ ਸਿਆਸਤ ਦੇ ਵਿੱਚ ਸਰਗਰਮ ਹੋਣ ਜਾ ਰਿਹਾ? ਇੱਕ ਵੱਡਾ ਸਵਾਲ ਆ। ਤੁਹਾਡੇ ਯਾਦ ਹੋਣਾ, ਕੁਝ ਸਮਾਂ ਪਹਿਲਾਂ ਡਾਕਟਰ ਨਵਜੋਤ ਕੌਰ ਸਿੱਧੂ ਦਾ ਵੀ ਇਹ ਬਿਆਨ ਸਾਹਮਣੇ ਆਇਆ ਸੀ ਕਿ ਸਮਾਂ ਦੱਸੂ, ਮੈਂ ਸਿਆਸਤ ਤੋਂ ਦੂਰ ਨਹੀਂ ਹੋਈ।
ਤੇ ਬੀਤੇ ਦਿਨੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਚੱਲ ਰਹੇ ਮੋਰਚੇ ਦੇ ਵਿੱਚ ਵੀ ਪਹੁੰਚੇ ਸੀ ਨਵਜੋਤ ਕੌਰ ਸਿੱਧੂ, ਜਿੱਥੇ ਕੇਂਦਰ ਸਰਕਾਰ ਤੇ ਜੰਮ ਕੇ ਵਰਦੇ ਨਜ਼ਰ ਆਏ ਸੀ। ਤਾਂ ਉਧਰ ਬੀਤੇ ਦਿਨੀ ਪਟਿਆਲਾ ਦੇ ਵਿੱਚ ਨਵਜੋਤ ਸਿੰਘ ਸਿੱਧੂ ਭਟੂਰਿਆਂ ਦਾ ਸਵਾਦ ਲੈਣ ਪਹੁੰਚੇ ਸੀ। ਪਟਿਆਲਾ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੀ ਇਹ ਗੇੜੀ ਹੁਣ ਸਵਾਲ ਖੜੇ ਕਰ ਰਹੀ ਆ ਕਿ ਕੀ ਆਉਣ ਵਾਲਾ ਰੁੱਖ ਨਵਜੋਤ ਸਿੰਘ ਸਿੱਧੂ ਹੋਰਾਂ ਦਾ ਰਹਿਣ ਵਾਲਾ ਹੈ। ਤੁਹਾਡੇ ਯਾਦ ਹੋਣਾ, ਨਵਜੋਤ ਸਿੰਘ ਸਿੱਧੂ ਕਾਂਗਰਸ ਦੇ ਵਿੱਚ ਜਦੋਂ ਸ਼ਾਮਲ ਹੋ ਜਾਂਦੇ ਨੇ ਤਾਂ ਉਸ ਵਕਤ ਕਿੱਦਾਂ ਦਾ ਦ੍ਰਿਸ਼ ਬਣਿਆ ਸੀ। ਨਵਜੋਤ ਸਿੰਘ ਸਿੱਧੂ ਨੂੰ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਮੰਤਰੀ ਦੇ ਅਹੁਦੇ ਨਾਲ ਨਵਾਜਿਆ ਗਿਆ ਸੀ। ਉਸ ਵਕਤ ਥੋੜਾ ਸਮਾਂ ਬੜੀਆਂ ਨਜ਼ਦੀਕੀਆਂ ਰਹੀਆਂ ਸੀ ਦੋਵਾਂ ਵਿਚਕਾਰ, ਪਰ ਫਿਰ ਪੈਂਦੇ ਪੈਂਦੇ ਖਿਲਾਰੇ ਪੈ ਗਏ, ਇੱਕ ਦੂਜੇ ਤੇ ਟਵੀਟ ਵਾਰ ਸ਼ੁਰੂ ਕਰ ਦਿੱਤੀ। ਨਵਜੋਤ ਸਿੰਘ ਸਿੱਧੂ ਆਏ ਦਿਨ, ਉਸ ਵਕਤ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀ ਤੇ ਆਏ ਦਿਨ ਨਵਜੋਤ ਸਿੰਘ ਸਿੱਧੂ ਉਹਨਾਂ ਤੇ ਸਵਾਲ ਸੀ ਜਿਹੜਾ ਉਹ ਚੁੱਕ ਲੈਂਦੇ ਸੀ, ਜਿਸ ਤੋਂ ਬਾਅਦ ਇਹ ਰੇੜਕਾ ਲਗਾਤਾਰ ਜਾਰੀ ਰਿਹਾ ਤੇ ਉਹੀ ਨਵਜੋਤ ਸਿੰਘ ਸਿੱਧੂ ਦਾ ਜਿਹੜਾ ਸੁਨੀਲ ਕੁਮਾਰ ਜਾਖੜ ਦੇ ਨਾਲ ਵੀ ਜਿਹੜਾ ਥੋੜਾ ਕਹਿ ਸਕਦੇ ਹਾਂ ਕਿ ਵਿਵਾਦ ਦਬੀ ਆਵਾਜ਼ ਦੇ ਵਿੱਚ ਨਜ਼ਰ ਆਇਆ ਸੀ। ਨਤੀਜੇ ਵਜੋਂ ਜਿਹੜਾ ਪ੍ਰਧਾਨ ਵੀ ਬਦਲ ਦਿੱਤਾ ਗਿਆ ਸੀ। ਨਵਜੋਤ ਸਿੰਘ ਸਿੱਧੂ ਨੂੰ ਪੰਜਾਬ ਕਾਂਗਰਸ ਦਾ ਪ੍ਰਧਾਨ ਥਾਪ ਦਿੱਤਾ ਗਿਆ ਸੀ ਤੇ ਰਾਜਾ ਵੜਿੰਗ ਨਵਜੋਤ ਸਿੰਘ ਸਿੱਧੂ ਦੇ ਉਸ ਵਕਤ ਬੜੇ ਕਰੀਬੀ ਵੀ ਹੁੰਦੇ ਸੀ। ਤਾਂ ਉਸ ਵਕਤ ਧੜੇ ਬਣ ਗਏ ਸੀ, ਇੱਕ ਬਾਜਵੇ ਦਾ ਧੜਾ ਚੱਲ ਰਿਹਾ ਸੀ, ਇੱਕ ਕੈਪਟਨ ਦਾ ਧੜਾ ਚੱਲ ਰਿਹਾ ਸੀ ਤੇ ਇੱਕ ਨਵਜੋਤ ਸਿੰਘ ਸਿੱਧੂ ਦਾ ਧੜਾ ਚੱਲ ਰਿਹਾ ਸੀ, ਜਿਹਦੇ ਵਿੱਚ ਕੁਲਵੀਰ ਜੀਰਾ, ਰਾਜਾ ਵੜਿੰਗ ਸਮੇਤ ਤਮਾਮ ਲੀਡਰ ਸ਼ਾਮਲ ਸੀ ਜਿਹੜੇ ਸਿੱਧੂ ਦੀ ਹਾਂ ਦੇ ਵਿੱਚ ਹਾਂ ਮਿਲਾਉਂਦੇ ਸੀ। ਪਰ ਜਿਹੜੀਆਂ ਫਿਰ ਮੀਟਿੰਗਾਂ ਦਾ ਦੌਰ ਚੱਲਿਆ ਤੇ ਅੰਤ ਕੈਪਟਨ ਅਮਰਿੰਦਰ ਸਿੰਘ ਨੇ ਆਪਣਾ ਕਾਰਜਕਾਲ ਕੰਪਲੀਟ ਨਹੀਂ ਕੀਤਾ ਤੇ ਅਸਤੀਫਾ ਦੇ ਦਿੱਤਾ ਗਿਆ ਸੀ, ਜਿਸ ਦਾ ਸਭ ਤੋਂ ਵੱਡਾ ਕਾਰਨ ਨਵਜੋਤ ਸਿੰਘ ਸਿੱਧੂ ਹੀ ਰਹੇ ਸੀ। ਉਸ ਵਕਤ ਫਿਰ ਇਹ ਚਰਚਾ ਚੱਲਦੀ ਹੈ ਕਿ ਅਗਲਾ ਮੁੱਖ ਮੰਤਰੀ ਕੌਣ ਬਣਾਇਆ ਜਾਵੇਗਾ, ਕਿਉਂਕਿ ਤਿੰਨ ਚਾਰ ਮਹੀਨੇ ਦਾ ਸਮਾਂ ਉਸ ਵਕਤ ਚੋਣਾਂ ਦੇ ਵਿੱਚ ਰਹਿੰਦਾ ਸੀ ਤੇ ਚਰਨਜੀਤ ਸਿੰਘ ਚੰਨੀ ਤੇ ਦਾਅ ਖੇਡਿਆ ਗਿਆ ਸੀ। ਕਿਹਾ ਜਾਂਦਾ ਹੈ ਕਿ ਸਿੱਧੂ ਦੀ ਸਿਫਾਰਸ਼ ਦੇ ਨਾਲ ਹੀ ਉਹ ਦਾਅ ਖੇਡਿਆ ਗਿਆ ਸੀ ਚਰਨਜੀਤ ਚੰਨੀ ਤੇ, ਕਿਉਂਕਿ ਵੋਟ ਬੈਂਕ ਮਜ਼ਬੂਤ ਕਰਨ ਦੇ ਲਈ ਉਹ ਚਾਲ ਖੇਡੀ ਗਈ ਸੀ। ਚਰਨਜੀਤ ਸਿੰਘ ਚੰਨੀ ਦਾ ਕੰਮ ਵੀ ਲੋਕਾਂ ਨੂੰ ਪਸੰਦ ਆਇਆ ਸੀ, ਕਿਉਂਕਿ ਇਹ ਜਿਹੜੇ ਸਿਆਸੀ ਮਾਹਿਰ ਨੇ ਉਹ ਤਾਂ ਇਹ ਵੀ ਕਹਿੰਦੇ ਨੇ ਕਿ ਉਸ ਵਕਤ ਨਵਜੋਤ ਸਿੰਘ ਸਿੱਧੂ ਆਪਣਾ ਲੋਟ ਭਾਲਦੇ ਸੀ ਕਿ ਹੁਣ ਚੰਨੀ ਤੇ ਦਾਅ ਖੇਡ ਕੇ ਵੀਹ ਸੌ ਬਾਈ ਦੀ ਇਲੈਕਸ਼ਨ ਮੇਰੇ ਚਿਹਰੇ ਤੇ ਲੜੀ ਜਾਵੇਗੀ, ਮੈਨੂੰ ਸੀਐਮ ਫੇਸ ਬਣਾ ਕੇ ਜਿਹੜਾ ਉਹ ਕਾਂਗਰਸ ਮੈਦਾਨ ਦੇ ਵਿੱਚ ਉਤਰੇਗੀ। ਪਰ ਚਰਨਜੀਤ ਸਿੰਘ ਚੰਨੀ ਨੇ ਗੇਮ ਹੀ ਇਸ ਢੰਗ ਦੀ ਘੁਮਾ ਦਿੱਤੀ ਸੀ ਕਿ ਨਵਜੋਤ ਸਿੰਘ ਸਿੱਧੂ ਨੂੰ ਪਿੱਛੇ ਕਰ ਦਿੱਤਾ ਗਿਆ ਸੀ। ਉਸ ਦਾ ਵੀ ਜ਼ਿਕਰ ਕਰਦੇ ਹਾਂ। ਪਰ ਜਦੋਂ ਕੈਪਟਨ ਅਮਰਿੰਦਰ ਸਿੰਘ ਬੀਜੇਪੀ ਤੋਂ ਵੱਖ ਹੋ ਜਾਂਦੇ ਨੇ ਤਾਂ ਫਿਰ ਇੱਕ ਦੂਜੇ ਨੂੰ ਚੁਣੌਤੀਆਂ ਤੱਕ ਦੇ ਰਹੇ ਸੀ। ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਨਵਜੋਤ ਸਿੰਘ ਸਿੱਧੂ ਨੂੰ ਇੱਥੋਂ ਤੱਕ ਕਹਿ ਦਿੱਤਾ ਗਿਆ ਸੀ ਕਿ ਤੂੰ ਪਟਿਆਲੇ ਆ, ਮੇਰੇ ਖਿਲਾਫ ਇਲੈਕਸ਼ਨ ਲੜ, ਤੇਰੀ ਜ਼ਮਾਨਤ ਜ਼ਬਤ ਕਰਵਾ ਕੇ ਭੇਜਾਂਗਾ। ਤਾਂ ਉਧਰ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਵੀ ਜਿਹੜੇ ਪਲਟ ਤਿੱਖੇ ਜਵਾਬ ਕੈਪਟਨ ਨੂੰ ਦਿੱਤੇ ਗਏ ਸੀ। ਇੱਕ ਵਕਤ ਤਾਂ ਇਹ ਵੀ ਲੱਗਿਆ ਸੀ ਕਿ ਇਸ ਵਾਰ ਜਿਹੜਾ ਸਭ ਤੋਂ ਹੌਟ ਸੀਟ ਪਟਿਆਲਾ ਹੀ ਰਹੇਗੀ, ਜਿੱਥੇ ਕੈਪਟਨ ਤੇ ਸਿੱਧੂ ਆਮੋ ਸਾਹਮਣੇ ਹੋ ਸਕਦੇ ਨੇ, ਪਰ ਇਲੈਕਸ਼ਨ ਦੇ ਵਿੱਚ ਅਜਿਹਾ ਨਹੀਂ ਹੋਇਆ ਸੀ। ਉਸ ਤੋਂ ਬਾਅਦ ਕਾਂਗਰਸ ਦੇ ਵਿੱਚ ਕੀ ਹੁੰਦਾ ਹੈ ਕਿ ਜਦੋਂ ਵੀਹ ਸੌ ਬਾਈ ਇਲੈਕਸ਼ਨ ਦੇ ਲਈ ਸੀਐਮ ਫੇਸ ਦੀ ਗੱਲ ਚੱਲਦੀ ਹੈ ਤਾਂ ਮੋਹਰੀ ਤੌਰ ਤੇ ਪਹਿਲਾਂ ਚਾਰ ਨਾਮ ਸਾਹਮਣੇ ਆਉਂਦੇ ਨੇ, ਜਿਨ੍ਹਾਂ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ, ਸੁਨੀਲ ਕੁਮਾਰ ਜਾਖੜ, ਚਰਨਜੀਤ ਸਿੰਘ ਚੰਨੀ ਤੇ ਨਵਜੋਤ ਸਿੰਘ ਸਿੱਧੂ ਸ਼ਾਮਲ ਸੀ। ਫਿਰ ਸੁਖਜਿੰਦਰ ਸਿੰਘ ਰੰਧਾਵਾ ਆ ਜਿਹੜਾ ਉਹ ਪਿੱਛੇ ਕਰ ਦਿੱਤੇ ਜਾਂਦੇ ਨੇ, ਪਰ ਜਾਖੜ ਆਪਣੀ ਦਾਅਵੇਦਾਰੀ ਠੋਕ ਰਹੇ ਸੀ। ਪਰ ਜਦੋਂ ਲੁਧਿਆਣਾ ਦੇ ਵਿੱਚ ਇੱਕ ਰੈਲੀ ਰੱਖੀ ਜਾਂਦੀ ਆ, ਜਦੋਂ ਇਹ ਕਿਹਾ ਜਾਂਦਾ ਕਿ ਅੱਜ ਨਾਮ ਅਨਾਉਂਸ ਕੀਤਾ ਜਾਵੇਗਾ, ਉਸ ਰੈਲੀ ਦੌਰਾਨ ਦੋ ਹੀ ਨਾਮ ਚਰਚਾ ਦੇ ਵਿੱਚ ਸੀ, ਚਰਨਜੀਤ ਸਿੰਘ ਚੰਨੀ ਤੇ ਨਵਜੋਤ ਸਿੰਘ ਸਿੱਧੂ। ਨਵਜੋਤ ਸਿੰਘ ਸਿੱਧੂ ਨੂੰ ਹਾਲਾਂਕਿ ਉਦੋਂ ਮਨਾ ਲਿਆ ਗਿਆ ਸੀ, ਪਰ ਜਿਹੜਾ ਦਬੀ ਆਵਾਜ਼ ਦੇ ਵਿੱਚ ਗੁੱਸਾ ਜ਼ਰੂਰ ਹੋਇਆ ਸੀ। ਬੰਦ ਕਮਰੇ ਅੰਦਰ ਇੱਕ ਮੀਟਿੰਗ ਵੀ ਚੱਲੀ ਸੀ, ਜਿਸ ਦੇ ਵਿੱਚ ਰਾਹੁਲ ਗਾਂਧੀ, ਨਵਜੋਤ ਸਿੱਧੂ ਸਮੇਤ ਕੁਝ ਕੁ ਚੁਣਿੰਦਾ ਹਾਈ ਕਮਾਨ ਦੇ ਲੀਡਰ ਜਿਹੜੇ ਉਹ ਸ਼ਾਮਲ ਸੀ ਤੇ ਨਵਜੋਤ ਸਿੰਘ ਸਿੱਧੂ ਨੂੰ ਜਿਹੜਾ ਆ ਉਹ ਪਿੱਛੇ ਕਰ ਦਿੱਤਾ ਗਿਆ ਸੀ, ਮਨਾ ਲਿਆ ਗਿਆ ਸੀ। ਪਰ ਨਵਜੋਤ ਸਿੰਘ ਸਿੱਧੂ ਫਿਰ ਵੀ ਸਟੇਜ ਤੋਂ ਆਪਣੀ ਭੜਾਸ ਕੱਢ ਹੀ ਗਏ ਸੀ। ਫਿਰ ਬਾਈ ਦੀ ਇਲੈਕਸ਼ਨ ਆਉਂਦੀ ਹੈ, ਬਾਈ ਦੀ ਇਲੈਕਸ਼ਨ ਦੇ ਵਿੱਚ ਜਿਹੜਾ ਨਵਜੋਤ ਸਿੰਘ ਸਿੱਧੂ ਕੈਪਟਨ ਨੂੰ ਬੇਸ਼ੱਕ ਚੁਣੌਤੀਆਂ ਦੇ ਰਹੇ ਸੀ, ਪਰ ਇਲੈਕਸ਼ਨ ਦੇ ਸਮੇਂ ਇਹ ਜਿਹੜਾ ਬਿਕਰਮ ਸਿੰਘ ਮਜੀਠੀਆ ਦੇ ਨਾਲ ਉਹਨਾਂ ਦੀ ਟੱਕਰ ਹੋ ਜਾਂਦੀ ਆ, ਕਿਉਂਕਿ ਇੱਧਰ ਤਾਂ ਸਿੱਧੂ ਖੁਦ ਚੁਣੌਤੀਆਂ ਦੇਣ ਦੀ ਗੱਲ ਕਰਦੇ ਸੀ, ਉਧਰੋਂ ਬਿਕਰਮ ਸਿੰਘ ਮਜੀਠੀਆ ਆ ਕੇ ਸਿੱਧੂ ਦੇ ਇਲਾਕੇ ਦੇ ਵਿੱਚ ਘੇਰਾ ਪਾ ਲੈਂਦੇ ਨੇ, ਜਿਸ ਤੋਂ ਬਾਅਦ ਦੋਵਾਂ ਦੇ ਵਿੱਚ ਕੜਾ ਮੁਕਾਬਲਾ ਕਿਹਾ ਜਾ ਰਿਹਾ ਸੀ। ਪਰ ਉਹ ਕਹਿੰਦੇ ਨੇ ਕਿ ਕਈ ਵਾਰ ਦੋ ਜਿਹੜੇ ਭਲਵਾਨ ਹੁੰਦੇ ਨੇ ਉਹ ਭਿੜਦੇ ਰਹਿ ਜਾਂਦੇ ਨੇ ਤੇ ਤੀਜਾ ਬਾਜੀ ਮਾਰ ਜਾਂਦਾ, ਅਜਿਹਾ ਹੀ ਇਹਨਾਂ ਦੇ ਨਾਲ ਹੋਇਆ ਸੀ। ਸਿੱਧੂ ਤੇ ਮਜੀਠੀਆ ਦੋਵਾਂ ਦੇ ਹੱਥ ਕੁਛ ਨਹੀਂ ਲੱਗਿਆ ਤੇ ਆਮ ਆਦਮੀ ਪਾਰਟੀ ਉੱਥੋਂ ਸੀਟ ਕੱਢਣ ਦੇ ਵਿੱਚ ਕਾਮਯਾਬ ਹੋ ਗਈ ਸੀ। ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਜੇਲ੍ਹ ਦੇ ਵਿੱਚ ਚਲੇ ਜਾਂਦੇ ਨੇ, ਜੇਲ੍ਹ ਤੋਂ ਬਾਅਦ ਵਾਪਸੀ ਜਦੋਂ ਹੁੰਦੀ ਆ ਕਦੇ ਸਰਗਰਮ ਹੋ ਜਾਂਦੇ ਨੇ, ਕਦੇ ਇਹ ਠੰਡੇ ਹੋ ਕੇ ਬਹਿ ਜਾਂਦੇ ਨੇ। ਪਰ ਜਦੋਂ ਜਦੋਂ ਸਿੱਧੂ ਸਰਗਰਮ ਹੁੰਦੇ ਨੇ ਤਾਂ ਧੜੇਬਾਜ਼ੀ ਬੜੀ ਦੇਖਣ ਨੂੰ ਮਿਲੀ ਸੀ। ਤੁਹਾਡੇ ਯਾਦ ਹੋਣਾ ਕਿ ਫਿਰ ਜਦੋਂ ਰਾਜਾ ਵੜਿੰਗ ਨੂੰ ਪ੍ਰਧਾਨ ਬਣਾਇਆ ਜਾਂਦਾ, ਉਹੀ ਰਾਜਾ ਵੜਿੰਗ ਦੇ ਤੇਵਰ ਨੇ ਜਿਹੜੇ ਉਹ ਬਦਲ ਜਾਂਦੇ ਨੇ। ਜਿਸ ਦਿਨ ਨਵਜੋਤ ਸਿੰਘ ਸਿੱਧੂ ਨੂੰ ਪ੍ਰਧਾਨ ਬਣਾਇਆ ਗਿਆ ਸੀ, ਰਾਜਾ ਵੜਿੰਗ ਗਿੱਦੜਬਾਹਾ ਤੋਂ ਚੱਪਲਾਂ ਦੇ ਵਿੱਚ ਸਵੇਰੇ ਸਵੇਰੇ ਪਹੁੰਚ ਗਏ ਸੀ ਇਹ ਜਿਹੜਾ ਨਵਜੋਤ ਸਿੰਘ ਸਿੱਧੂ ਦੇ ਕੋਲ। ਉਸ ਵਕਤ ਦੇ ਪ੍ਰਧਾਨ ਨਵਜੋਤ ਸਿੰਘ ਸਿੱਧੂ ਦੀ ਗੱਡੀ ਤੱਕ ਚਲਾਉਂਦੇ ਨਜ਼ਰ ਆਉਂਦੇ ਹੁੰਦੇ ਸੀ ਰਾਜਾ ਵੜਿੰਗ, ਜਿਹੜੇ ਅੱਜ ਕੱਲ੍ਹ ਨਵਜੋਤ ਸਿੰਘ ਸਿੱਧੂ ਦੇ ਨਾਲ ਸਿੱਧੇ ਮੂੰਹ ਗੱਲ ਵੀ ਨਹੀਂ ਕਰਦੇ। ਇੱਕ ਵੱਡਾ ਕਾਰਨ ਸੀ ਕਿ ਜਿਹੜੀ ਇਹ ਆਪਸੀ ਫੁੱਟ ਸੀ ਕਾਂਗਰਸ ਦੀ, ਇਸ ਦਾ ਜਿਮਨੀ ਚੋਣਾਂ ਦੇ ਵਿੱਚ ਵੀ ਨਤੀਜਾ ਭੁਗਤਿਆ ਗਿਆ, ਵੀਹ ਸੌ ਬਾਈ ਦੇ ਵਿੱਚ ਵੀ ਨਤੀਜਾ ਭੁਗਤਿਆ ਤੇ ਇਸ ਵਾਰ ਜਿਹੜੀ ਆ ਪਿੱਛੇ ਜਿਮਨੀ ਚੋਣ ਹੋਈ ਹੈ ਇਸ ਦੇ ਵਿੱਚ ਵੀ ਇਸ ਦਾ ਨਤੀਜਾ ਸੀ ਜਿਹੜਾ ਦੇਖਣ ਨੂੰ ਮਿਲਿਆ ਸੀ। ਤਾਂ ਅਜਿਹੇ ਦੇ ਵਿੱਚ ਹੁਣ ਆਗਾਮੀ ਵੀਹ ਸੌ ਸਤਾਈ ਦੀ ਇਲੈਕਸ਼ਨ ਨਜ਼ਦੀਕ ਹੈ, ਜਿਸ ਕਰਕੇ ਹੁਣ ਸਵਾਲ ਖੜੇ ਹੋ ਰਹੇ ਨੇ ਕਿ ਕੀ ਕਾਂਗਰਸ ਦੀ ਫੁੱਟ ਇੱਕ ਵਾਰ ਫਿਰ ਤੋਂ ਨਜ਼ਰ ਆਵੇਗੀ ਜਾਂ ਫਿਰ ਹਾਈ ਕਮਾਨ ਜਿਹੜਾ ਇਸ ਦਾ ਕੋਈ ਪੱਕੇ ਤੌਰ ਤੇ ਸਥਾਈ ਹੱਲ ਕੱਢਣ ਦੇ ਵਿੱਚ ਕਾਮਯਾਬ ਹੋਗੇ ਹੋਵੇਗੀ। ਇਹ ਤਾਂ ਖੈਰ ਆਉਣ ਵਾਲਾ ਸਮਾਂ ਹੀ ਬਿਆਨ ਕਰੇਗਾ, ਪਰ ਇੱਕ ਗੱਲ ਪੱਕੀ ਆ ਕਿ ਸਿੱਧੂ ਜੋੜੇ ਨੇ ਹੁਣ ਮੁੜ ਤੋਂ ਸਿਆਸਤ ਦੇ ਵਿੱਚ ਸਰਗਰਮ ਹੋਣ ਦੀ ਸ਼ੁਰੂਆਤ ਹੈ ਜਿਹੜੀ ਉਹ ਕਰ ਦਿੱਤੀ ਆ।